ਮੇਰਾ ਨਾਮ ਮੀਸ਼ਾ ਹੈ। ਅਸੀਂ ਰਾਜਾ ਫਾਰਮ 'ਚ ਰਹਿੰਦੇ ਨੇ। ਇੱਥੇ ਨਾ ਬਹੁਤ ਪਾਣੀ ਆ।
ਕਿਹੜੀ ਕਲਾਸ 'ਚ ਪੜ੍ਹਦੇ ਬੇਟਾ?
ਅਸੀਂ ਅੱਠਵੀਂ ਡੀ ਕਲਾਸ 'ਚ ਪੜ੍ਹਦੇ ਨੇ।
ਪਾਣੀ ਕਿੱਥੋਂ ਆ ਗਿਆ ਹੈ?
ਉਹ ਖੇਤਾਂ ਸਾਡਾ ਆ ਗਿਆ ਪਾਣੀ।
ਕੀ ਕਹਿਣਾ ਚਾਹੁੰਦੇ ਹੋ ਪ੍ਰਸ਼ਾਸਨ ਨੂੰ?
ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਨੇ, ਪਲੀਜ਼ ਜਲਦੀ ਤੋਂ ਜਲਦੀ ਪਾਣੀ ਘੱਟ ਕਰਾਓ। ਸਾਨੂੰ ਸਕੂਲ ਵੀ ਜਾਣਾ ਤਾਂ ਪੇਪਰ ਸਾਡੇ ਸਟਾਰਟ ਪਏ ਨੇ। ਪਲੀਜ਼ ਖੇਤਾਂ ਵਾਲਾ ਪਾਣੀ ਹੋਰ ਕਿਤੇ ਸਾਈਡ ਕਰੋ, ਪੁਲੀਆਂ ਨੂੰ ਹੋਰ ਕਿਤੇ ਸਾਈਡ ਕਰੋ। ਇੱਥੇ ਸਾਡੇ ਘਰ ਦੇ ਵਿੱਚ ਪਾਣੀ ਵੜ ਗਿਆ, ਸੱਪ ਮਕੌੜੇ ਦਾ ਬਹੁਤ ਡਰ ਰਹਿੰਦਾ ਸਾਨੂੰ।
ਉਹ ਬਿਮਾਰੀ ਫੈਲਣ ਦਾ ਵੀ ਡਰ ਰਹਿੰਦਾ?
ਹਾਂਜੀ।
ਮੇਰਾ ਨਾਮ ਨਵਜੋਤ ਸਿੰਘ ਹੈ ਅਤੇ ਮੈਂ ਬਾਰ੍ਹਵੀਂ ਜਮਾਤ 'ਚ ਪੜ੍ਹਦਾ ਹਾਂ ਅਤੇ ਮੈਂ ਉਰੇ ਸਾਡੇ ਘਰ ਕੋਲ ਪਾਣੀ ਆ ਚੁੱਕਾ ਹੈ। ਸਾਨੂੰ ਬਹੁਤ ਦਿੱਕਤ ਹੋ ਰਹੀ ਹੈ ਅਤੇ ਰਾਤ ਨੂੰ ਪਾਣੀ ਪੁਲੀਆਂ ਦੇ ਵਿੱਚੋਂ ਪਿੱਛੇ ਪਿੱਛੇ ਤੋਂ ਆ ਰਿਹਾ ਹੈ।
ਪਾਣੀ ਕਿੱਥੋਂ ਆਇਆ ਹੈ?
ਸਾਨੂੰ ਬਹੁਤ ਦਿੱਕਤ ਦੇ ਰਿਹਾ ਹੈ ਅਤੇ ਪੁਲਿਸ ਮੇਰੀ ਇੱਕ ਮੇਰੀ ਬੇਨਤੀ ਹੈ ਵੀ ਪੁਲੀਆ ਖੁਲ੍ਹਾਈ ਜਾਵੇ।
ਹਾਂਜੀ, ਕੀ ਨਾਮ ਬੇਟਾ?
ਜੋਤੀ। ਅਸੀਂ ਫਾਰਮ ਦੇ ਵਾਸੀ ਤਾਂ ਸਾਡੇ ਘਰ ਕਣੀ ਕਾਫੀ ਪਾਣੀ ਆਇਆ, ਕਿਉਂਕਿ ਖੇਤਾਂ ਸਾਡੇ ਘਰ ਦੇ ਨੇੜੇ ਲਵੇ ਨੇ। ਇਸੀ ਕਰਕੇ ਸਾਰਾ ਕੀੜੇ ਮਕੌੜੇ ਅਤੇ ਜਾਨਵਰਾਂ ਦਾ ਡਰ ਹੈਗਾ ਅਤੇ ਕਹਿੰਦੇ ਕਿ ਸਾਰਾ ਇਲਾਕਾ ਸੁੱਕਾ ਪਿਆ ਅਤੇ ਸਾਡੇ ਘਰ ਕਣੀ ਪਾਣੀ ਵਾਧੂ ਆ ਅਤੇ
ਸਕੂਲ ਜਾਣ ਦੀ ਦਿੱਕਤ ਆਉਂਦੀ ਹੈ?
ਸਕੂਲ ਵਿੱਚ ਦਿੱਕਤ ਆਉਂਦੀ, ਕਿਉਂਕਿ ਪੇਪਰ ਚੱਲ ਰਹੇ ਤਾਂ ਜਾਣਾ ਤਾਂ ਪੈਣਾ। ਇਸੇ ਕਰਕੇ ਸਾਡੇ ਖੇਤਾਂ ਦਾ ਪਾਣੀ ਕਿਸੇ ਹੋਰ ਤਰਫ ਨੂੰ ਕੱਟਿਆ ਜਾਵੇ, ਕਿਉਂਕਿ ਸਾਡੇ ਘਰ ਕਣੀ ਕਾਫੀ ਪਾਣੀ ਭਰ ਗਿਆ ਹੈ।